ਦੱਸ ਮਾਨਤਾਨ ਹੋ ਜੂ?
ਹੋਰ ਬਸ 70 ਦੇ ਦੇ, ਹਾਂ ਨਾ ਜੀ ਬਸ।
ਕਹਿ ਦੇ ਮਾਨਤਾਨ ਹੋ ਜੂ।
ਚੱਲ ਮਾਨਤਾਨ ਕਰ ਲਾਂਗੇ ਮਾੜਾ ਮੋਟਾ, ਕੋਈ ਗੱਲ ਨਹੀਂ ਜਾਂਦਾ ਕੀ ਹੈ।
ਠੀਕ ਹੈ, ਲੈ ਵੀ ਮਾਨਤਾਨ ਹੋ ਜੂਗਾ ਥੋੜਾ।
ਹੋ ਜੂਗਾ, ਮੌਕੇ 'ਤੇ ਕਰ ਦਾਂਗੇ ਛੋਟ ਜੀ।
ਛੋਟ ਕਿੰਨੀ ਕੁ?
ਕਰ ਲਓ ਜਿਹੜੀ ਮਰਜ਼ੀ ਕਰ ਲਓ, ਕੋਈ ਗੱਲ ਹੀ ਨਹੀਂ ਜੀ। ਹਾਂਜੀ, 40 ਦਾ ਕਹਿ ਦੇ, ਕੋਈ ਗੱਲ ਨਹੀਂ।
ਠੀਕ ਹੈ, 40 ਦੇ ਕਰੀਏ ਕਿ 45?
ਹਾਂਜੀ ਹਾਂ,
ਠੀਕ ਹੈ, ਲੈ ਮਿੱਤਰੋ 40,000 ਦਾ ਇਹ ਲੈ ਜਾਓ।
ਬਸ ਦੇ ਦਿਓ ਜੀ, 1,35,000 ਦਾ ਟਰੈਕਟਰ ਦੇ ਦਿਆਂਗੇ। ਹਾਂ ਨਾ ਜੀ, ਹਾਂਜੀ
ਠੀਕ ਹੈ ਜੀ, ਲੈ ਮਿੱਤਰੋ 1,35,000 ਦਾ ਇਹ ਸਵਰਾਜ 735 ਮਿਲ ਜੂ। ਠੀਕ ਹੈ ਜੀ, ਦੇਣਾ ਕਿੰਨੇ ਦਾ?
ਹਾਂਜੀ, ਬਸ 40,000 ਦਾ ਹਾਂ ਨਾ ਦੇ ਦਿਆਂਗੇ ਟਰੈਕਟਰ ਜੀ।
ਠੀਕ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਬਈ ਤੁਹਾਡੇ ਵਾਸਤੇ ਨਵੇਂ ਸਾਲ ਤੇ ਆਫਰ ਲੈ ਕੇ ਆਇਆਂਗੇ, ਸਸਤੇ ਭਾਅ ਦੇ ਟਰੈਕਟਰ। ਬਾਈ ਭੋਲੇ ਕੋਲੇ ਖੜਿਆਂਗੇ, ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ ਬਾਈ ਭੋਲੇ?
ਹਾਂ ਠੀਕ ਠਾਕ ਵੀਰੇ।
ਠੀਕ ਆ ਬਾਈ, ਲੋਕੇਸ਼ਨ ਦੱਸ ਦਈਏ ਭਰਾਵਾਂ ਨੂੰ ਆਪਾਂ।
ਆਪਣਾ ਪਿੰਡ ਜੋਧਪੁਰ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਾਈ, ਓਕੇ ਜੀ।
ਹਾਂਜੀ,
ਤੇ ਟਰੈਕਟਰ ਕਿਵੇਂ ਰਹਿਣਗੇ ਬਾਈ?
ਟਰੈਕਟਰ ਪੂਰੇ ਵਧ ਕੇ ਰਹਿਣਗੇ ਜੀ ਆਪਣੇ ਕੋਲ।
ਠੀਕ ਆ ਬਾਈ, ਰੇਟ
ਹਾਂਜੀ, ਰੇਟ ਵੀ ਜਮ੍ਹਾਂ ਠੀਕ ਠੀਕ ਹੀ ਨੇ, ਕੋਈ ਐਡੇ ਉਹ ਨਹੀਂ ਹੈ ਜੀ।
ਠੀਕ ਨਹੀਂ?
ਹਾਂਜੀ ਹਾਂ, ਜਮੇ ਬਸ ਕੋਈ ਜਮ੍ਹਾਂ ਠੀਕ ਹੀ ਕਰ ਦਿੰਦੇ ਬੇਸੰਸ ਰਹੋ।
ਜਮੀ ਠੀਕ ਕਹੇ, ਨਵਾਂ ਸਾਲ ਆ ਰਿਹਾ ਬਾਈ। ਠੀਕ ਹੈ ਜੀ, ਲੈ ਮਿੱਤਰੋ ਆ ਜਾਓ ਕਰਾ, ਸਕਰੀਨ ਤੇ ਨੰਬਰ ਹੈਗਾ ਬਾਈ ਦਾ। ਸਵਰਾਜ 735 ਦਾ ਕਿੰਗ ਦੇਖ ਸਕਦੇ ਹੋ ਕਿ ਅੱਜ ਚਾਰ ਸਵਰਾਜ ਬਾਈ ਕੋਲੇ ਖੜੇ ਨੇਗੇ ਤੇ ਬਾਕੀ ਆਉਂਦੇ ਜਾਂਦੇ ਰਹਿੰਦੇ ਨੇ ਯਾਰ ਬਾਈ।
ਹਾਂਜੀ ਹਾਂ, ਟਰੈਕਟਰ ਆਉਂਦੇ ਜਾਂਦੇ ਰਹਿੰਦੇ, ਵਧੀਆ ਟਰੈਕਟਰ ਜੀ।
ਹਫ਼ਤੇ ਜਾਂ 15 ਦਿਨਾਂ ਬਾਅਦ ਚੇਂਜ ਸਾਰੇ ਹੋ ਜਾਂਦੇ ਨੇ ਨਾ ਬਾਈ?
ਬਸ ਹੋ ਹੀ ਜਾਂਦਾ ਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਕੀ ਬਾਈ ਥੋੜਾ ਜਿਹਾ ਨਾ ਜਦੋਂ ਟਰੈਕਟਰ ਵਿਕ ਜਾਂਦਾ ਹੈ ਨਾ, ਬਾਈ ਦੱਸਦਾ ਹੁੰਦਾਗਾ, ਬਾਈ ਕਹਿੰਦਾ ਫੋਨ ਬਹੁਤ ਲਾਉਂਦੇ ਨੇ ਭਰਾ ਆਪਣੇ।
ਹੋਰ ਇੱਕ ਵੀਰ ਬਣ ਕੇ ਇੰਨੀ ਗੱਲ ਆ ਵੀ ਜਿਹੜੇ ਟਰੈਕਟਰ ਹੁੰਦੇ ਆ ਵੀ ਉਸੇ ਦੀ ਫੋਨ ਕਰਿਆ ਕਰੋ, ਮਗਰੋਂ ਅਗਲਾ ਕਹਿੰਦਾ ਵੀ 14 DT ਹੈਗਾ, ਉਹ ਤਾਂ ਹੁੰਦਾ ਹੀ ਨਹੀਂ ਇੱਥੇ, ਹੁਣ ਐਂ ਮੰਨ ਕੇ ਚੱਲ ਪਓ।
ਠੀਕ ਆ, ਠੀਕ ਆ ਬਾਈ, 735 ਜਿਹੜਾ ਮਰਜ਼ੀ ਲੈਣਾ ਹੋਵੇ ਨਾ।
ਹੋਰ ਜੀ ਹਾਂ, ਸਸ ਇਹ ਮਰਜ਼ੀ। ਹਾਂ ਜੀ, ਉਹ ਬਸ ਹੋ ਜਾਂਦਾ।
ਠੀਕ ਆ ਬਾਈ, ਮਤਲਬ 93 ਮਾਡਲ ਤੋਂ ਜਾਂ ਥੱਲੇ ਵੀ ਲਾ ਕੇ ਚੱਲੀਏ ਬਾਈ, ਜਿਹੜਾ ਮਰਜ਼ੀ ਮਾਡਲ ਲੈ ਲਿਓ, ਸਵਰਾਜ 735 ਅਵੇਲੇਬਲ ਮਿਲ ਜੂਗਾ ਬਾਈ।
ਹਾਂਜੀ ਹਾਂਜੀ ਹਾਂਜੀ।
ਸਵਰਾਜ 744 ਦਿਖਾਉਣਾ ਹੈਗਾ ਬਾਈ ਸਭ ਤੋਂ ਪਹਿਲਾਂ। FE condition check ਕਰੋ ਬਈ, ਕਨੋਪੀ ਛਾਤਰੀ ਨਾਲ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਨਾ ਬਈ ਇਹ ਟਰੈਕਟਰ ਜੱਚਦਾ ਹੈਗਾ, ਸੱਚੀ ਜੱਚਦਾ ਨਾ ਬਈ ਕਨੋਪੀ ਨਾਲ ਤਾਂ।
ਹਾਂਜੀ,
ਟਰੈਕਟਰ ਦੀ ਕੰਡੀਸ਼ਨ ਪੂਰੀ ਫੁੱਲ ਕੋਕਾ ਗਈ। ਮਾਡਲ ਬਾਈ ਭੋਲੇ?
ਇਹ 2009 ਜੀ, 9 ਮਾਡਲ।
2009 ਮਾਡਲ ਆ। ਕੰਡੀਸ਼ਨ ਦੇ ਹਿਸਾਬ ਨਾਲ ਲਾ ਕੇ ਚੱਲੀਏ ਕਿੰਨੇ ਮਾਡਲ ਲੱਗਦਾ ਘੱਟੋ ਘੱਟ? ਆ ਜਾਓ।
ਇਹਦਾ ਜੀ 13-14 ਮਾਡਲ ਵਰਗਾ ਪਿਆ ਜੀ।
ਠੀਕ ਆ, 13-14 ਮਾਡਲ ਵਰਗਾ ਲੱਗਦਾ ਨਾ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਐ ਪਿਆ, ਬਹੁਤ ਸੋਹਣਾ ਟਰੈਕਟਰ ਪਿਆ ਜੀ।
ਲੈ ਠੀਕ ਆ ਬਾਈ, ਜਿੰਨਾ ਟਰੈਕਟਰ ਪੁਰਾਣਾ ਹੋਈ ਜਾਊ ਉਨਾ ਹੀ ਨਵਾਂ ਨਿਕਲ ਜਾਊਗਾ ਨਾ।
ਉਹਨਾਂ ਨਵੇਂ। ਹਾਂਜੀ ਹਾਂਜੀ, ਬਹੁਤ ਸੋਹਣਾ ਟਰੈਕਟਰ, ਕੋਈ ਇਹੀ ਗੱਲ ਨਹੀਂ।
ਠੀਕ ਆ, ਸਾਦੀ ਕਟਾਈ ਚ ਆ ਮਿੱਤਰੋ। ਟਾਇਰ ਕਿਵੇਂ ਰਹਿਣਗੇ ਬਾਈ?
ਟਾਇਰ ਮੂਹਰਲੇ ਨਵੇਂ ਨੇ ਜੀ, ਮਗਰਲੇ 80-85 ਪੈਸੇ ਹੈਗੇ ਟਾਇਰ ਜੀ।
ਠੀਕ ਆ ਜੀ, ਠੀਕ ਆ ਜੀ, ਮਤਲਬ ਹਜੇ ਬੈਕ ਸਾਈਡ ਤੋਂ ਮਾਰਕਾ ਜਿਹਾ ਮਿਟੇ ਜਾਣਾ ਬਾਈ।
ਹਾਂ ਹਾਂ, ਮਟੀ। ਹਾਂਜੀ ਹਾਂਜੀ,
ਠੀਕ ਆ ਬਾਈ, ਕੰਡੀਸ਼ਨ ਦਾ ਚੰਗਾ ਗਾ, 2009 ਮਾਡਲ ਹੈਗਾ। ਇੰਜਨ ਗੇਅਰ ਦਾ ਬਾਈ?
ਓਕੇ ਜੀ, ਵਾਹ ਕੇ ਲੈ ਕੇ ਜਾਓ ਟਰੈਕਟਰ ਦਾ ਜੀ, ਕੋਈ ਵੀ ਟਰੈਕਟਰ। ਹਾਂਜੀ,
ਠੀਕ ਹੈ, ਲੈ ਮਿੱਤਰੋ ਕੋਈ ਵੀ ਟਰੈਕਟਰ ਲੈਣਾ ਤਾਂ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਓ। ਤੇ ਰੇਟ ਰਹੂ ਬਾਈ ਭੋਲੇ ਦਾ?
ਇਹਦਾ 2,70,000 95,000 ਜੀ,
ਠੀਕ ਹੈ ਜੀ, ਦੇਣਾ ਕਿੰਨੇ ਦਾ? 70 ਦਾ?
70 ਦਾ ਦੇ ਦਿਆਂਗੇ ਜੀ, ਬਸ ਗੱਲ ਕੋਈ।
ਠੀਕ ਹੈ ਜੀ, ਲੈ ਮਿੱਤਰੋ 2 ਲੱਖ 7, ਪਹਿਲਾਂ ਜੱਸ ਨੂੰ ਵਾਲਾ ਰੇਟ ਹੀ ਦੱਸ, ਮਾਨਤਾਨ ਹੋ ਜੂ?
ਹਾਂ ਹਾਂ ਹਾਂ, ਹੋਰ ਬਸ 70 ਦਾ ਦੇ ਦਿਆਂਗੇ। ਹਾਂ ਨਾ ਜੀ, ਬਸ ਚੱਲ ਮਾਨਤਾਨ ਕਰ ਲਾਂਗੇ ਮਾੜਾ ਮੋਟਾ, ਕੋਈ ਗੱਲ ਨਹੀਂ ਜਾਂਦਾ ਕੀ ਹੈ, ਹੋ ਜੂਗਾ।
ਕਹੇ ਦੇ ਮਾਨਤਾਨ ਹੋ ਜੂ। ਠੀਕ ਹੈ, ਲੈ ਵੀ ਮਾਨਤਾਨ ਹੋ ਜੂਗਾ ਥੋੜਾ ਮੋਟਾ।
ਹਾਂ ਹਾਂਜੀ,
ਤੇ ਅਗਲਾ ਸਵਰਾਜ 735 ਆ ਗਿਆ ਬਾਈ, ਇਹ ਮਾਡਲ ਬਾਈ?
ਇਹ 95 ਮਾਡਲ ਆ ਜੀ।
ਠੀਕ ਆ ਬਾਈ, ਟਰੈਕਟਰ ਬਾਈ ਇੰਜਨ ਗੇਅਰ ਦਾ?
ਪੂਰਾ ਓਕੇ ਹੈ ਜੀ।
ਓਕੇ ਹੈਗਾ ਜਮਾ, ਤਸੱਲੀ ਆ?
ਹਾਂਜੀ ਹਾਂਜੀ, ਪੂਰੀ ਐਨ ਜੀ।
ਠੀਕ ਹੈ ਜੀ, ਲੈ ਮਿੱਤਰੋ PB 51 number ਆ ਗਿਆ ਬਾਈ। ਫਰੰਟ ਟਾਇਰ ਇਹਦੇ ਵੀ ਨਵੇਂ ਨੇ ਜਮਾ, ਅੰਦਰ ਪੰਪ ਵਾਲਾ ਗਾ। ਤੇ ਬੈਕ ਟਾਇਰ ਰਹਿਣਗੇ ਬਾਈ?
ਹੈਗਾ 80-85 ਪੈਸੇ।
80-85 ਪੈਸੇ।
ਹਾਂਜੀ, ਜੇ ਕੇ ਸੋਨਾ ਦੇ ਚਾਰੇ ਟਾਇਰ ਨੇ।
ਓਕੇ ਬਾਈ।
ਹਾਂਜੀ।
ਇੰਜਨ ਗੇਅਰ ਦਾ ਪੂਰਾ ਸੁੱਕਾ ਪਿਆ ਨਾ ਬਾਈ?
ਹਾਂਜੀ ਹਾਂਜੀ, ਪੂਰਾ ਟਰੈਕਟਰ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋਗੇ ਟਰੈਕਟਰ ਪੂਰਾ ਸੁੱਕਾ ਗਾ, ਫੁੱਲ ਬਟਾ ਫੁੱਲ, ਤੇ 95 ਮਾਡਲ ਹੈਗਾ ਨਾ?
ਹਾਂਜੀ।
ਤੇ ਰੇਟ ਰੂ ਬਈ ਇਹਦਾ?
ਇਹਦਾ 1,55,000 ਜੀ।
1 ਲੱਖ ਤੇ 55,000।
55,000 ਜੀ।
ਮੌਕੇ ਤੇ ਬਾਈ?
ਮੌਕੇ 'ਤੇ ਕਰ ਦਾਂਗੇ ਥੋੜ੍ਹੀ।
ਛੂਟ ਕਿੰਨੀ ਕੁ?
ਕਰ ਲਓ ਜਿਹੜੀ ਮਰਜ਼ੀ ਕਰ ਲਓ, ਕੋਈ ਗੱਲ ਹੀ ਨਹੀਂ ਜੀ।
ਠੀਕ ਹੈ।
ਹਾਂਜੀ, 40 40 ਦਾ ਕਹਿ ਦੇ, ਕੋਈ ਗੱਲ ਨਹੀਂ।
40 ਦੇ ਕਰੀਏ ਕਿ 45? ਠੀਕ ਹੈ। ਲੈ ਮਿੱਤਰੋ, 40,000 ਦਾ ਇਹ ਲੈ ਜਾਓ 1 ਲੱਖ ਤੇ।
ਹਾਂਜੀ ਹਾਂ। ਹਾਂਜੀ।
ਠੀਕ ਆ ਬਾਈ। ਤੇ ਲਓ ਮਿੱਤਰੋ, ਅਗਲਾ ਫੇਰ ਆ ਗਿਆ ਸਵਰਾਜ 735। ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ। ਇੰਜਨ ਗੇਅਰ ਦਾ ਕਿਵੇਂ ਬਾਈ ਭੋਲੇ?
ਇਹ ਵੀ ਇੰਜਣ ਗੇਅਰ ਦਾ ਪੂਰਾ ਓਕੇ ਜੀ।
ਠੀਕ ਆ ਬਾਈ। ਬਲੋ ਆਵਾਜ਼ ਵਗੈਰਾ?
ਪੰਪ ਬਾਹਰ, ਪੰਪ ਬਾਹਰ ਹੈ।
ਪੰਪ ਬਾਹਰ ਹੈਗਾ।
ਹਾਂਜੀ।
ਰੇਟ ਕਿਹੜਾ ਦੇਵਾਂਗੇ?
ਰੇਟ 1,45,000 ਰੁਪਏ ਜੀ।
1 ਲੱਖ ਤੇ 45,000।
45, ਹਾਂਜੀ।
ਟਾਇਰਾਂ ਦਾ?
ਟਾਇਰ ਮਗਰਲੇ 70-75 ਪੈਸੇ ਹੈਗੇ ਜੀ।
ਠੀਕ ਹੈ ਜੀ।
ਮੂਹਰਲੇ 80-85 ਪੈਸੇ ਹੈਗੇ ਨੇ।
ਠੀਕ ਹੈ ਜੀ। ਲੈ ਮਿੱਤਰੋ, ਮੂਹਰਲੇ 80-85 ਪੈਸੇ ਟਾਇਰ ਨੇਗੇ। ਬਠਿੰਡਾ ਨੰਬਰ ਹੈਗਾ ਬਾਈ, ਤੇ ਬਾਹਰ ਪੰਪ ਚ ਹੈਗਾ, ਤੇ 92 ਮਾਡਲ ਹੈਗਾ।
ਹਾਂਜੀ।
1,45,000 ਰੁਪਏ ਡਿਮਾਂਡ ਹੈਗੀ। ਮੌਕੇ ਤੇ?
ਬਸ ਦੇ ਦਿਓ ਜੀ, 1,35,000 ਦਾ ਟਰੈਕਟਰ ਦੇ ਦਿਆਂਗੇ। ਹਾਂ ਨਾ ਜੀ।
ਠੀਕ ਹੈ ਜੀ। ਲੈ ਮਿੱਤਰੋ, 1,35,000 ਦਾ ਇਹ ਸਵਰਾਜ 735 ਮਿਲ ਜੂਗਾ।
ਹਾਂਜੀ
ਠੀਕ ਹੈ ਬਾਈ। ਤੇ ਅਗਲਾ ਫਿਰ ਆ ਗਿਆ ਸਵਰਾਜ 735।
ਹਾਂਜੀ।
ਇਹਦੀ ਕੰਡੀਸ਼ਨ ਬਾਈ?
ਇਹ ਸਾਰਾ ਜਿੰਨਾ ਹੈਗਾ ਜੀ ਰਹਿ ਨਾਲ ਹੀ ਹੈ ਬਸ।
ਸਾਰਾ ਓਰੀਜਨਲ ਹੀ ਹੈਗਾ ਜਿੰਨਾ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ।
ਬੈਟਰੀ ਪੱਖੋਂ, ਇੰਜਨ ਪੱਖੋਂ ਕੋਕਾ?
ਸਾਰਾ ਸਾਰਾ ਕੋਕਾ ਪੀਸ ਹੈ, ਕੋਈ ਇਹੀ।
ਠੀਕ ਹੈ। ਇਹ ਟਾਇਰਾਂ ਕੰਨੀ ਤਾਂ ਬਈ ਨਿਗਾਹ ਮਰਵਾ ਦੇ, ਟਾਇਰਾਂ ਕੰਨੀ ਤਾਂ ਸੱਚੀ।
ਟਾਇਰ ਮਗਲੇ ਜਮਾ ਨਵੇਂ ਨੇ ਮਗਲੇ ਤਾਂ।
ਠੀਕ ਹੈ। ਬਿੱਲ ਵਗੈਰਾ?
ਉਹ ਮਿਲ ਜੂਗਾ।
ਠੀਕ ਹੈ ਜੀ।
ਮੂਹਰਲੇ MRF ਦੇ ਹੈਗੇ।
ਜੋੜੀ। ਠੀਕ ਹੈ। ਲੈ ਮਿੱਤਰੋ, ਮੂਰਲੇ MRF ਦੇ ਸਖਤੀ ਲਾਈਫ ਦੇ ਨੇਗੇ, ਚੰਗੇ ਟਾਇਰ ਨੇਗੇ।
ਹਾਂਜੀ, MRF ਦੇ ਹੈਗੇ ਜੀ। ਹਾਂਜੀ।
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਚੰਗਾ ਗਾ ਬਾਈ।
ਪੰਪ ਬਾਹਰ ਹੈ।
ਬਾਹਰ ਪੰਪ ਹੈਗਾ। ਤੇ ਬਾਜ ਪੱਖੋਂ ਕਿਵੇਂ ਆ?
ਹਰਿਆਣਾ ਟਰੈਕਟਰ ਪੂਰਾ ਵਧੀਆ, ਨੰਬਰ ਹਰਿਆਣਾ ਜੀ।
ਨੰਬਰ ਹਰਿਆਣਾ ਦਾ।
ਹਾਂਜੀ।
ਠੀਕ ਹੈ ਜੀ। ਦੱਸ ਕੇ ਦੇਵਾਂਗੇ ਜਿਹੜੀ ਚੀਜ਼ ਹੋਊ ਐ ਬਾਈ।
ਹਾਂ, ਜਿਹੜੀ ਚੀਜ਼ ਹੋਈ ਉਹਨਾਂ ਕਾ ਬੱਚਾ ਉਹੀ ਹੈ ਬਸ।
ਠੀਕ ਹੈ ਜੀ। ਹਰਿਆਣਾ ਨੰਬਰ ਚ ਹੈਗਾ।
ਨੰਬਰ ਹੈ। ਹਾਂਜੀ।
ਤੇ ਮਾਡਲ ਸੀਗਾ?
ਇਹ 96 ਜੀ।
96 ਮਾਡਲ ਹੈਗਾ।
ਹਾਂਜੀ।
ਠੀਕ ਆ ਬਾਈ। ਤੇ ਰੇਟ ਬਾਈ ਇਹਦਾ?
ਇਹਦਾ ਜੀ 1,55,000 ਰੁਪਏ ਰੇਟ ਆ ਜੀ।
ਠੀਕ ਹੈ ਜੀ।
ਹਾਂਜੀ।
ਦੇਣਾ ਕਿੰਨੇ ਦਾ?
ਬਸ 40,000 ਦਾ ਹਾਂ ਨਾ ਦੇ ਦਿਆਂਗੇ ਟਰੈਕਟਰ ਜੀ।
ਠੀਕ ਹੈ ਜੀ। 1 ਲੱਖ ਤੇ 40,000 ਦਾ।
ਹਾਂਜੀ, 40,000 ਦਾ। ਹਾਂਜੀ।
ਠੀਕ ਹੈ ਜੀ। ਲੈ ਮਿੱਤਰੋ, 1,40,000 ਰੁਪਏ ਦਾ ਇਹ ਟਰੈਕਟਰ ਬਣ ਜਾਊਗਾ। ਪੁਰਾਣਾ ਟਰੈਕਟਰ ਕੱਟਿਆ ਜਾਊਗਾ। ਲੋਨ ਕਿਸੇ ਤੇ ਹੋਣਾ ਨਹੀਂ ਨਾ ਬਾਈ?
ਨਹੀਂ, ਲੋਨ ਵਾਲਾ ਕੋਈ ਟਰੈਕਟਰ ਨਹੀਂ ਜੀ।
ਠੀਕ ਹੈ। ਲੋਨ ਬਈ ਕਿਸੇ ਤੇ ਨਹੀਂ ਹੋਣਾ।
ਹਾਂਜੀ
ਜਿੰਨੇ ਟਰੈਕਟਰ ਦਿਖਾਏ ਤੁਹਾਨੂੰ ਸਾਰੇ ਕੈਸ਼ ਦੇ ਟਰੈਕਟਰ ਮਿਲਣਗੇ, ਕਾਪੀ ਕਾਗਜ਼ਾਂ ਦੇ ਚੰਗੇ ਮਿਲਣਗੇ ਨਾ।
ਹਾਂਜੀ, ਓਕੇ ਮਿਲਣਗੇ ਸਰ।
ਠੀਕ ਹੈ। ਬਾਕੀ ਇੰਜਨ ਗੇਅਰ ਦੀ ਬਈ ਤੁਸੀਂ ਤਸੱਲੀ ਕਰਨੀ ਆ, ਆ ਕੇ ਬਾਹ ਕੇ ਚੈੱਕ ਕਰਕੇ ਲੈ ਜਾਓ।
ਹਾਂ, ਬਲੋ ਆਵਾਜ਼ ਹੋਵੇ ਆਪਣੀ ਗਰੰਟੀ ਆ।
ਠੀਕ ਆ ਬਾਈ।
ਹਾਂਜੀ।
ਤੇ ਇਹ ਬਾਈ?
ਇਹ 2002 ਜੀ।
ਇਹ ਯਾਰ 2002 ਮਾਡਲ ਹੈਗਾ ਬਾਈ, ਮਹਿੰਦਰਾ 265 DI sarpanch model ਹੈਗਾ ਨਾ ਬਾਈ?
ਹਾਂਜੀ।
ਕੰਡੀਸ਼ਨ ਦਾ ਕਿਵੇਂ ਆ ਬਈ ਭੋਲੇ ਇਹ?
ਸਾਰਾ ਓਰੀਜਨਲ ਆ ਜੀ।
ਸਾਰਾ ਓਰੀਜਨਲ ਹੈਗਾ।
ਹਾਂਜੀ।
ਟਾਇਰਾਂ ਪੱਖੋਂ ਚੰਗਾ?
ਹਾਂ, 90 ਪੈਸੇ ਟਾਇਰ ਪਏ ਜੀ।
ਠੀਕ ਆ। ਭੋਲੇ, ਇੱਕ ਖਾਸੀਅਤ ਹੁਣ ਤੇਰੀ ਇਹ ਵੀ ਹੋਣ ਲੱਗ ਗਈ ਨਾ, ਟਾਇਰਾਂ ਪੱਖੋਂ ਕੋਈ ਮਾੜਾ ਟਰੈਕਟਰ ਨਹੀਂ ਹੋਊਗਾ ਹਨਾ?
ਟਰੈਕਟਰ ਦਾ ਆਪਣੇ ਟਾਇਰ ਤਾਂ ਸਾਰਿਆਂ ਦੇ ਨਵੇਂ ਹੋਣਗੇ ਜੀ।
ਠੀਕ ਹੈ ਜੀ। ਹੁਣ ਕਈ ਭਰਾ ਕਹਿੰਦੇ ਨੇ ਨਾ, ਕਿਸਾਨ ਭਰਾ ਟਰੈਕਟਰ ਖਰੀਦਣ ਆ ਜਾਂਦੇ ਨੇ ਵੀ ਟਾਇਰਾਂ ਕੰਨੀ ਵੀ ਘਰੇ ਜਾ ਕੇ ਟਾਇਰ ਕੰਨੀ ਝਾਕਣਾ ਪਊਗਾ।
ਹਾਂ ਕੋਈ ਹਾਂ,
ਇਹੀ ਚੀਜ਼ਾਂ ਮੇਨ ਖਿੱਚ ਕੇ ਲੈ ਕੇ ਜਾਂਦੇ ਨੇ ਨਾ ਬਾਈ।
ਬਸ ਇਹੀ ਮੁੱਲ ਆ ਜੀ।
ਠੀਕ ਆ ਬਾਈ।
ਹਾਂਜੀ।
ਤੇ 2002 ਮਾਡਲ ਆ, ਤੇ ਇਹਦਾ ਰੇਟ ਰਹੂ ਬਾਈ?
ਇਹ 235 ਜੀ। 35,000।
2,35,000। ਇਹਦਾ ਜੈਸ ਨੂੰ?
2,15,000 ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ, 2,15,000 ਦਾ ਮਿੱਤਰੋ ਇਹ ਟਰੈਕਟਰ ਬਣ ਜੂਗਾ ਤੇ ਮਾਣ ਤਾਣ ਮੌਕੇ ਤੇ ਹੋ ਜੂਗਾ। ਤੇ ਇਹਨਾਂ ਤੋਂ ਬਿਨਾਂ ਬਈ ਹੋਰ ਵੀ ਟਰੈਕਟਰ ਹੈਗੇ ਨੇ ਭੋਲੇ ਬਾਈ ਆਪਣੇ ਕੋਲ?
ਨਹੀਂ, ਹੋਰ ਇੱਕ ਅੱਧਾ ਬਸ ਢੋਣ 'ਤੇ ਹੀ ਲੱਗਿਆ ਹੋਇਆ ਜੀ, ਹੋਰ ਨਹੀਂ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂ, ਬਸ।
ਤੇ ਆਉਣਾ ਕਿੱਥੇ ਹੈਗਾ?
ਇਹ ਬਰਨਾਲਾ ਜੀ, ਬਰਨਾਲੇ ਕੋਲੇ ਚੀਮਾ ਜੋਧਪੁਰ ਪਿੰਡ ਹੈ ਵੀਰੇ।
ਬਰਨਾਲੇ। ਠੀਕ ਆ ਬਾਈ।
ਹਾਂਜੀ ਹਾਂ,
ਬਾਕੀ ਬਈ ਪਿੰਡ 'ਚੋਂ ਪੁੱਛ ਲਿਓ, ਭੋਲਾ ਮੈਂਬਰ ਜਾਂ ਭੋਲਾ ਪੰਡਤ, ਕਿਸੇ ਨੂੰ ਮਰਜ਼ੀ ਪੁੱਛ ਕੇ ਬਾਈ ਦੇ ਘਰੇ ਆ ਸਕਦੇ ਹੋਗੇ। ਤੇ ਸਵਰਾਜ 735 ਦਾ ਕਿੰਗ ਮੰਨਿਆ ਗਿਆ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਬਈ ਭੋਲੇ, ਧੰਨਵਾਦ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਧੰਨਵਾਦ ਜੀ।